ਹਾਏ ਹਾਏ, ਵੇਖਾਂ ਤੇ ਸਹੀ, ਮੈਂ ਤੇ ਇੱਥੇ ਰੱਖਿਆ ਵਾ, ਪਰ ਚੱਲ ਕਿੱਥੇ ਗਿਆ? ਹਾਏ ਰੱਬਾ, ਸੱਚੀ ਮੁੱਚੀ ਹੈ ਨਹੀਂ ਇੱਥੇ। ਹਾਏ ਹਾਏ, ਮੈਂ ਤਾਂ ਸਾਹਮਣੇ ਰੱਖ ਕੇ ਗਈ ਆ, ਮੈਂ ਕਿਹੜਾ ਵਿੱਚ ਘਸੋਰਿਆ ਸੀ ਕਿਤੇ? ਹਾਏ ਰੱਬਾ।
ਮੰਮੀ, ਤੁਸੀਂ ਕੀ ਰੋਲਾ ਪਾਇਆ? ਮੈਂ ਕਦੋਂ ਦਾ ਵੇਖਣ ਡਈ ਆ, ਮੈਂ ਮੁੰਡਾ ਸਵਾਲਣ ਦੀ ਤੇ ਤੁਸੀਂ ਕਿਚ ਕਿਚ ਲਾਈ ਐ।
ਨੀ ਤੈਨੂੰ ਕੀ ਦੱਸਾਂ ਧੀਏ, ਬੜਾ ਵੱਡਾ ਕੰਮ ਹੋ ਗਿਆ ਈ ਓ।
ਕੀ ਹੋ ਗਿਆ ਵਾ?
ਮੈਂ ਤੈਨੂੰ ਦੱਸਿਆ ਨਹੀਂ ਵੀ ਮੈਂ ਗੁਰਲੀਨ ਨੂੰ ਸੋਨਾ ਦੇਤਾ ਉਹਦਾ, ਤੇ ਉਹ ਮੈਨੂੰ ਆਂਦੀ ਵੀ ਮੰਮੀ ਤੂੰ ਸਾਹਮਣੇ ਰੱਖ ਦੇ ਅਲਮਾਰੀ ਤੇ ਮੈਂ ਥਾਂ ਹੁੰਜ ਕੇ ਤੇ ਚੁੱਕ ਲੈਨੀ ਆ। ਤੇ ਜਦੋਂ ਵਿਚਾਰੀ ਵੇਖਣ ਆਈ, ਕਹਿੰਦੀ ਮੰਮੀ ਸੋਨਾ ਤਾਂ ਤੇ ਹੈ ਹੀ ਨਹੀਂ, ਤੇ ਵਾਕਿਆ ਹੀ ਨਾ ਵਾ ਇੱਥੇ ਸੋਨਾ ਹੈ ਨਹੀਂ ਉਹ।
ਉਹ ਮੰਮੀ, ਇੱਥੇ ਕਿਤੇ ਹੋਣਾ ਵਾ, ਉਦਾਂ ਤੁਸੀਂ ਕਿਤੇ ਰੱਖ ਲਿਆ, ਤੁਹਾਨੂੰ ਚੇਤਾ ਤੇ ਭੁੱਲ ਜਾਂਦਾ ਵਾ।
ਨਹੀਂ ਨਹੀਂ ਧੀਏ, ਮੈਂ ਇੱਥੇ ਰੱਖ ਕੇ ਗਈ ਆ ਆਪਣੇ ਹੱਥੀਂ, ਤੇ ਅਜੇ ਕਿਹੜਾ ਟਾਈਮ ਹੋ ਗਿਆ ਵਾ।
ਤੇ ਮੰਮੀ, ਇੱਥੋਂ ਕਿੱਥੇ ਚਲ ਜਾਣਾ ਸੋਨਾ? ਧਿਆਨ ਨਾਲ ਵੇਖੋ, ਇੱਥੇ ਕਿਤੇ ਹੀ ਹੋਣਾ ਵਾ। ਤੁਸੀਂ ਅਲਮਾਰੀ ਵੇਖੋ, ਮੈਂ ਬੈੱਡ ਵੇਖਨੀ ਆ।
ਨਹੀਂ, ਮੈਨੂੰ ਕੁਛ ਨਹੀਂ ਸਮਝ ਆਉਂਦੀ, ਮੇਰੇ ਤੇ ਸਿਰ ਨੂੰ ਚੱਕਰ ਆਉਂਦੇ ਆ।
ਚਲੋ ਟੈਨਸ਼ਨ ਨਾ ਲਓ, ਤੁਸੀਂ ਵੇਖੋ, ਮੈਂ ਔਰ ਬੈੱਡ ਵੇਖਨੀ ਆ। ਮੰਮੀ, ਵੇਖੋ ਤੁਸੀਂ ਅਲਮਾਰੀ, ਇੱਥੇ ਕਿਤੇ ਹੀ ਹੋਣਾ ਸੋਨਾ, ਕਿੱਥੇ ਤੁਰ ਜਾਣਾ ਸੀ?
ਨਹੀਂ ਮੈਂ ਵੇਖਨੀ ਆ, ਤੂੰ ਹੀ ਵੇਖ।
ਮੈਂ ਵੇਖਣ ਦੀ, ਤੁਸੀਂ ਵੇਖੋ ਵੇਖੋ।
ਹਾਏ ਰੱਬਾ, ਕਿੱਥੋਂ ਲੱਭਾਂ? ਸਾਹਮਣੇ ਤੇ ਹੈਗਾ ਸੀ, ਇਹਨੂੰ ਕਿਹੜਾ ਅਲਮਾਰੀ ਖਾ ਗਈ ਆ?
ਮੰਮੀ, ਆਹ ਵੇਖੋ, ਹਾਂ ਪਿਆ ਆ, ਇੱਥੇ ਰੱਖ ਕੇ ਤੇ ਤੁਹਾਨੂੰ ਚੇਤਾ ਭੁੱਲ ਗਿਆ।
ਹਾਏ ਮੈਂ ਮਰ ਜਾ। ਨਹੀਂ ਨਹੀਂ, ਮੈਂ ਨਾ ਉਹ ਉੱਥੇ ਰੱਖਿਆ ਸੀਗਾ, ਮੈਂ ਸ਼ਦੈਨ ਥੋੜੀ ਆ।
ਮੰਮੀ, ਤੁਹਾਨੂੰ ਚੇਤਾ ਭੁੱਲ ਗਿਆ, ਤੁਸੀਂ ਇੱਥੇ ਕਿਤੇ ਰੱਖ ਦਿੱਤਾ ਕਾਹਲੀ ਕਾਹਲੀ ਚ।
ਨਹੀਂ, ਮੈਂ ਪਾਗਲ ਨਹੀਂ ਹੋਈ ਅਜੇ, ਮੈਂ ਚੰਗੀ ਭਲੀ ਆ। ਇੰਨਾ ਕੁ ਮੇਰਾ ਦਿਮਾਗ ਕੰਮ ਕਰਦਾ ਵੀ ਕਿੱਥੇ ਚੀਜ਼ ਰੱਖੀ ਤੇ ਕਿੱਥੇ ਨਹੀਂ ਰੱਖੀ।
ਫਿਰ ਸੋਨਾ ਤੁਸੀਂ ਕਹਿੰਦੇ ਮੈਂ ਅਲਮਾਰੀ 'ਚ ਰੱਖਿਆ, ਫਿਰ ਇੱਥੇ ਕਿੱਦਾਂ ਆ ਗਿਆ?
ਉਹ ਤੇ ਮੈਨੂੰ ਸਮਝ ਨਹੀਂ ਆਉਣ ਡਈ ਵੀ ਸੋਨੇ ਨੂੰ ਪੈਰ ਲੱਗ ਗਿਆ ਤੇ ਤੁਰ ਕੇ ਆ ਗਿਆ ਇੱਥੇ।
ਆ ਮੈਂ ਬੁਲਾ ਕੇ ਲਿਆਉਣੀ ਆ ਨਾ ਭਾਬੀ ਹੁਣਾਂ ਨੂੰ, ਉਹਨਾਂ ਨੂੰ ਪੁੱਛਦੇ ਆ ਕਿਤੇ ਉਹਨਾਂ 'ਚ ਤਾਂ ਨਹੀਂ ਕਿਸੇ ਨੇ ਛੇੜਿਆ ਹੈਗਾ।
ਜਾਂ ਆਪਣਾ ਲਿਆ ਸੱਦ ਕੇ। ਗੁਰਲੀਨ ਨਹੀਂ ਏਦਾਂ ਕਰ ਸਕਦੀ, ਗੁਰਲੀਨ ਵਿਚਾਰੀ ਤੇ ਭੋਲੀ ਆ, ਨਾਲੇ ਉਹ ਤੇ ਲੈਣ ਗਈ ਸੀ, ਉਹਨੂੰ ਤਾਂ ਮੈਂ ਦੇਤਾ ਸੀ, ਉਹਨੂੰ ਕੀ ਲੋੜ ਹੈ ਹਜੇ ਕੰਮ ਕਰਨ ਦੀ? ਅਮਨ ਜਿਹੜੀ ਆ ਨਾ, ਉਹ ਬੜੀ ਤੇਜ਼ ਬਣਦੀ ਆ, ਉਹ ਉੱਥੇ ਖਲੋ ਕੇ ਵੇਖਣ ਡਈ ਸੀ ਚਤਰੋਪੇ ਥਾਂ ਦੀ। ਚੱਲ ਕੋਈ ਨਹੀਂ, ਗਈ ਆ ਲੈਣ, ਆਪੇ ਬਕਾਊਗੀ ਨਾ ਉਹਨਾਂ ਨੂੰ ਕੀ ਬਣਿਆ ਵਾ।
ਮੰਮੀ, ਮੈਂ ਲੈ ਆਂਦਾ ਭਾਬੀ ਹੁਣਾਂ ਨੂੰ।
ਲੈਂਦਾ ਵਾ?
ਹਮ।
ਇੱਧਰ ਆਓ ਪੁੱਤ।
ਇਹ ਕਿੱਥੋਂ ਲੱਭਾ ਸੋਨਾ?
ਮੇਰੀ ਗੱਲ ਸੁਣ, ਇਹ ਤੇ ਨਵ ਨੇ ਲੱਭਿਆ ਵਾ। ਮੇਰੀ ਗੱਲ ਸੁਣੋ, ਲਮਾਰੀ ਵਿੱਚ ਮੈਂ ਸੋਨਾ ਰੱਖਿਆ।
ਕਿੱਥੋਂ ਲੱਭਾ ਦੀਦੀ?
ਭਾਬੀ, ਮੈਂ ਤੇ ਸੋਨਾ ਉਹ ਬੈੱਡ ਦੇ ਡਰੋਰ ਚ ਕੱਢਿਆ, ਮੰਮੀ ਕਹਿੰਦੇ ਮੈਂ ਅਲਮਾਰੀ 'ਚ ਰੱਖਿਆ। ਮੈਂ ਕਿਹਾ ਮੰਮੀ ਤੁਸੀਂ ਉੱਥੇ ਰੱਖਿਆ, ਤੁਹਾਨੂੰ ਚੇਤਾ ਭੁੱਲ ਗਿਆ।
ਚੇਤਾ ਭੁੱਲ ਗਿਆ ਹੈ ਮੰਮੀ?
ਨਹੀਂ ਪੁੱਤ, ਮੈਂ ਸ਼ਦੈਨ ਥੋੜਾ ਹੋਈ ਆ ਜੇ, ਚੰਗੀ ਭਲੀ ਆ ਪੁੱਤ ਮੈਂ ਮੈਂ ਇੱਥੇ ਰੱਖ ਕੇ ਗਈ ਆ ਸੋਨਾ।
ਸੋਨਾ ਭਾਬੀ ਤੁਸੀਂ ਉੱਥੇ ਨਹੀਂ ਰੱਖਿਆ, ਸੋਨਾ ਮੰਮੀ ਨੇ ਉੱਥੇ ਨਹੀਂ ਰੱਖਿਆ, ਤੇ ਸੋਨਾ ਫਿਰ ਕਿਹਨੇ ਉੱਥੇ ਰੱਖਿਆ?
ਮੰਮੀ, ਉਹ ਦੀਦੀ ਮੰਮੀ ਨੇ ਰੱਖਿਆ ਹੋਣਾ, ਮੰਮੀ ਨੂੰ ਚੇਤਾ ਭੁੱਲ ਗਿਆ ਹੋਣਾ ਵਾ ਕਿ ਉੱਥੇ ਰੱਖਣਾ ਵਾ।
ਮੰਮੀ ਹਜੇ ਏਡੀ ਸ਼ਦੈਨ ਨਹੀਂ ਆ ਕਿ ਉਹ ਰੱਖ ਕੇ ਤੇ ਚੇਤਾ ਭੁੱਲ ਗਿਆ ਹੋਵੇ।
ਤੇ ਮੈਨੂੰ ਦੀਦੀ ਕੀ ਪਤਾ, ਮੇਰੇ ਵੱਲ ਕਾਹਤੋਂ ਵੇਖੀ ਜਾਣ ਡੇ ਔਖਾ ਔਖਾ?
ਹੁਣ ਹੋਰ ਤੇ ਇੱਥੇ ਕੋਈ ਹੈ ਨਹੀਂ, ਠੀਕ ਹੈ ਨਾ?
ਤੇ ਕਿਉਂ ਤੁਸੀਂ ਨਹੀਂ ਹੈਗੇ?
ਤੇ ਤੁਹਾਡਾ ਕਹਿਣ ਦਾ ਮਤਲਬ ਕਿ ਸੋਨਾ ਮੈਂ ਚੋਰੀ ਕੀਤਾ?
ਮੈਂ ਦੀਦੀ ਇਹ ਤੇ ਨਹੀਂ ਕਿਹਾ ਤੁਸੀਂ ਕੀਤਾ ਵਾ।
ਸੋਨੇ ਨੂੰ ਟਾਇਰ ਤੇ ਲੱਗੇ ਨਹੀਂ ਕਿ ਚੱਲ ਕੇ ਉੱਥੇ ਵੜ ਗਿਆ ਹੋਵੇ।
ਤੇ ਮੈਨੂੰ ਕਾਹਤੋਂ ਪੁੱਛਣ ਡੇ ਹੋ?
ਜੇ ਤੂੰ ਬਹੁਤੀ ਸੱਚੀ ਆ ਤੇ ਖਾ ਸਹੁੰ।
ਮੈਂ ਕਾਹਤੋਂ ਸਹੁੰ ਖਾਵਾਂ? ਮੈਂ ਨੀ ਕਦੀ ਸਹੁੰ ਸੂਹ ਖਾਧੀ, ਮੈਂ ਨੀ ਖਾਣੀ।
ਹਰ ਟਾਈਮ ਬਕਵਾਸ ਕਰਦੀ ਰਹਿੰਦੀ ਐ। ਸਹੁੰ ਖਾ ਜੇ ਤੂੰ ਸੱਚੀ ਐ।
ਮੰਮੀ ਵੇਖ ਲੋ ਕੀ ਕਹਿਣ ਡੇ ਹੋ, ਮੈਂ ਕਦੀ ਸਹੁੰ ਨਹੀਂ ਖਾਧੀ ਖੁੱਦੀ, ਨਾ ਮੈਂ ਖਾਣੀ ਆ।
ਭਾਬੀ ਸੱਚ ਸੱਚ ਦੱਸ ਦੇ, ਸੋਨਾ ਉੱਥੇ ਤੂੰ ਹੀ ਰੱਖਿਆ ਸੀ ਨਾ?
ਮੰਮੀ ਹੁਣ ਤੁਸੀਂ ਉਹਨਾਂ ਨੂੰ ਕੁਝ ਕਹਿਣ ਨਹੀਂ ਡੇ, ਉਹ ਮੇਰਾ ਨਾਂ ਲਾਈ ਜਾਣ ਡੇ ਆ।
ਮੈਨੂੰ ਖੱਤੀਆ ਮੈਂ ਕੀ ਬੋਲਾਂ? ਨਹੀਂ ਉਹ ਸੱਚੀ ਆ, ਜੋ ਕਹਿਣ ਡਈ ਸੱਚ ਕਹਿਣ ਡਈ ਆ।
ਅੱਛਾ ਹੁਣ ਮੈਂ ਨਖੱਤੀ ਹੋ ਗਈ ਨਾ, ਅੱਗੇ ਮੈਂ ਆਵਾਂ ਨਹੀਂ, ਹੁਣ ਨਖੱਤੀ ਹੋ ਗਈ।
ਤੂੰ ਭਾਬੀ ਬੋਲਣਾ ਕਿ ਨਹੀਂ ਬੋਲਣਾ, ਸੋਨਾ ਤੂੰ ਚੁੱਕਿਆ ਜਾਂ ਨਹੀਂ ਚੁੱਕਿਆ? ਮੰਮੀ ਵੱਲ ਉਹ ਕੀ ਗੱਲਾਂ ਕਰਦੀ ਐ?
ਚੁੱਕਿਆ ਜੇ, ਟੌਰ ਨਾ ਚੁੱਕਿਆ ਜੇ, ਲਾ ਲਓ
ਤੂੰ ਕੌਣ
ਆ ਵੇਖ ਲਾ,
ਜ਼ੋਰ।
ਹੋਣੀ ਐ ਸੋਨਾ ਚੁੱਕਣ ਵਾਲੀ?
ਆ ਵੇਖ ਜੇ ਕਰਤੂਤਾ
ਕਿਉਂ ਮੈਨੂੰ ਤੇ ਆ ਬਿਲਕੁਲ ਨਹੀਂ ਚੰਗੀ ਲੱਗਦੀ।
ਤੈਨੂੰ ਬੇਸ਼ੱਕ ਉਹ ਚੰਗੀ ਨਹੀਂ ਲੱਗਦੀ, ਪਰ ਅਸੀਂ ਉਹਦੇ ਵੱਲ ਵੇਖ ਵੇਖ ਜੀਨੇ ਆ, ਠੀਕ ਹੈ ਨਾ?
ਜੀਨੇ ਆ। ਤੇ ਨਾਲੇ ਮੰਮੀ ਤੁਸੀਂ ਬੜਾ ਚੰਗਾ ਕੰਮ ਕੀਤਾ ਸੀ, ਉਹਨੂੰ ਵੱਖਰਾ ਕਮਰੇ 'ਚ ਬਿਠਾ ਕੇ ਸੋਨਾ ਦੇ ਦਿਓ। ਤੁਹਾਡਾ ਫਰਜ਼ ਸੀ ਵੀ ਨਿੱਕੀ ਨੂੰਹ ਨੂੰ ਵੀ ਲਾਗੇ ਬਿਠਾਉਂਦੇ ਤੇ ਵੰਡਦੇ ਸੋਨਾ ਫੇਰ।
ਨਿੱਕੀ ਨੂੰਹ ਕੌਣ ਹੁੰਦੀ ਹੈ ਲਾਗੇ ਬਹਿਣ ਵਾਲੀ?
ਨੀ।
ਕਿਉਂ ਉਹ ਨੂੰਹ ਤੇ ਮੈਂ ਨੂੰਹ ਨਹੀਂ ਹੈਗੀ?
ਤੂੰ ਵੀ ਇਸ ਘਰ ਦੀ ਨੂੰਹ ਆ, ਪਰ ਤੇਰੇ ਨੂੰਹਾਂ ਵਾਲੇ ਲੱਛਣ ਹੈ ਨਹੀਂ ਆ।
ਨਾਲੇ ਨਾ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਆ ਜਿਹੜਾ ਸੋਨਾ ਵਾ ਨਾ ਇਹ ਪਿੰਦਰ ਨੇ ਬਣਾਇਆ ਸੀਗਾ ਗੁਰਲੀਨ ਵਾਸਤੇ, ਇਹ ਤੇ ਇਹਦਾ ਹੱਕ ਵਾ, ਤੇਰਾ ਕੋਈ ਹੱਕ ਨਹੀਂ। ਆ ਲੈ ਪੁੱਤ ਰੱਖ ਆਪਣਾ ਸੋਨਾ।
ਅਮਨ ਜੇ
ਮੰਮੀ ਮੈਨੂੰ ਕੀ ਪਤਾ ਸੀ ਪਿੰਦਰ ਦਾ ਹੈ। ਪਿੰਦਰ ਦਾ ਸੋਨਾ।
ਅਮਨ ਜੇ ਬਹੁਤੀ ਗੱਲ ਆ ਨਾ ਤੇ ਤੂੰ ਸੋਨਾ ਰੱਖ ਲੈਂਦੀ, ਕਿੱਦਾਂ ਦੀ ਤੂੰ ਤੁਹਮਤ ਲਾਉਣ ਲੱਗੀ ਮੇਰੇ ਤੇ?
ਉਹ ਜਾ ਬਹਿ ਜਾ ਚੁੱਪ ਕਰਕੇ ਜਾ ਕੇ, ਤੇਰੇ ਸੋਨੇ ਦੀ ਮੈਂ ਭੁੱਖੀ ਨਹੀਂ ਹੈਗੀ, ਵਾਧੂ ਮੇਰੇ ਕੋਲ ਸੋਨਾ ਦੇਂਦੀ।
ਤੇ ਜੇ ਤੂੰ ਉਹਦੇ ਸੋਨੇ ਦੀ ਭੁੱਖੀ ਨਹੀਂ, ਤੈਨੂੰ ਚੁੱਕ ਕੇ ਫਿਰ ਲੁਕਾਉਣੀ ਕਿਉਂ ਫਿਰਦੀ ਐ?
ਮੈਂ ਤੁਹਾਨੂੰ ਬਾਰ-ਬਾਰ ਕਿਹਾ ਨਾ ਉਹ ਮੈਨੂੰ ਚੰਗੀ ਨਹੀਂ ਲੱਗਦੀ ਨੈਸ਼ ਜੀ, ਮੈਂ ਤਾਂ ਲੁਕਾਇਆ ਜੇ, ਕਰ ਲੋ ਕੀ ਕਰ ਲੋਗੇ।
ਹੱਦ ਹੀ ਹੋਈ ਇਹਦੇ ਵਾਲੀ ਤੇ, ਇਹਨੂੰ ਤੇ ਅਕਲ ਹੀ ਨਹੀਂ ਹੈਗੀ ਵੀ ਕਿੱਦਾਂ ਬੋਲਣਾ ਤੇ ਕਿੱਦਾਂ ਨਹੀਂ ਬੋਲਣਾ। ਗੁਰਲੀਨ
ਮੰਮੀ ਇਹ ਤਾਂ ਬਹੁਤ ਸਿਰ ਤੇ ਚੜੀ ਜਾਣ ਰਹੀ ਹੈ।
ਕੋਈ ਨਹੀਂ, ਲਾ ਲਾਂਗੇ ਇਹਨੂੰ ਸਿਰ ਤੋਂ ਵੀ। ਤੂੰ ਪੁੱਤ
ਮੰਮੀ ਪਰ ਸੱਚ ਪੁੱਛੋ ਨਾ, ਅਮਨ ਕਿੱਦਾਂ ਮੇਰੇ ਨਾਲ ਕਰਦੀ ਆ, ਮੈਂ ਤੇ ਇਹਨੂੰ ਕਦੀ ਸੋਚਿਆ ਵੀ ਨਹੀਂ ਵੀ ਇਹ ਮੇਰੇ ਨਾਲ ਇਦਾਂ ਕਰਨਗੇ। ਸੱਚ ਪੁੱਛੋ ਨਾ, ਮੈਂ ਬੜੀ ਟੈਨਸ਼ਨ ਲੈਣ ਡਈ ਸੀ ਵੀ ਪਤਾ ਨਹੀਂ ਸੋਨਾ ਕਿੱਥੇ ਚਲ ਗਿਆ। ਏਦਾਂ ਹੀ ਇਹਨੂੰ ਤੁਸੀਂ ਰੱਖ ਲਓ।
ਨਹੀਂ ਪੁੱਤ, ਇਹ ਤੇਰੀ ਇਮਾਨਤ ਆ, ਜਾ ਮੇਰੀ ਧੀ ਜਾ ਕੇ ਤੇ ਰੱਖ ਕੇ ਆ ਆਪਣਾ ਸੋਨਾ ਸਾਂਭ ਜਾ ਕੇ ਇਹਨੂੰ।
ਭਾਬੀ ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ ਨਾ? ਕੋਈ ਨਹੀਂ, ਤੁਸੀਂ ਇਹਨੂੰ ਰੱਖੋ, ਇਹ ਤਾਂ ਸ਼ਦੈਣ ਆ, ਇਹਦੀਆਂ ਗੱਲਾਂ ਵਿੱਚ ਨਾ ਆਇਆ ਕਰੋ ਤੁਸੀਂ।
ਪੁੱਤ ਇੱਧਰ ਆ ਬਹਿ, ਮੈਂ ਤੇ ਤੈਨੂੰ ਅਜੇ ਗੱਲਾਂ ਦੱਸੀਆਂ ਨੀ ਜਿਹੜੀਆਂ ਜਿਹੜੀਆਂ ਨੇ ਕੀਤੀਆਂ ਵਾ। ਪਤਾ ਕੀ ਆਂਦੀ ਗੁਰਲੀਨ ਨੂੰ ਅੱਜ? ਆਂਦੀ ਤੂੰ ਆਪਣਾ ਬੰਦਾ ਖਾ ਗਈ ਆ। ਉਹ ਰੋ ਰੋ ਕੇ ਨਾ ਕੁੜੀ ਪਾਗਲ ਹੀ ਹੋ ਗਈ ਅੱਜ।
ਤੇ ਮੰਮੀ ਤੁਹਾਡੇ ਕੋਲ ਕੁਛ ਨਹੀਂ ਸਰਿਆ ਜਦੋਂ ਉਹਨੇ ਇੰਨੀ ਗੱਲ ਭਾਬੀ ਨੂੰ ਆਖੀ?
ਨਹੀਂ ਮੈਂ ਕੀ ਕਰਾਂ, ਮੈਂ ਤੇ ਸੱਚੀ ਗੱਲ ਆ ਨੱਕੋ ਫਾਹੇ ਆ ਗਈ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਿਹੜੇ ਖੂਹ 'ਚ ਛਾਲ ਮਾਰਦਾ।
ਤੁਹਾਨੂੰ ਪਤਾ ਵੀ ਉਹ ਕਿਹੜੇ ਹਾਲ 'ਚ ਨੇ, ਜੇ ਉਹ ਟੈਨਸ਼ਨ ਲੈਣ ਤੇ ਕੁਛ ਵੀ ਹੋ ਸਕਦਾ।
ਉਹ ਤਾਂ ਪੁੱਤ ਮੈਂ ਸੋਚਦੀ ਆ ਅਸੀਂ ਜਿਹਦੇ ਕਰਕੇ ਜੀਣ ਡਏ ਆ ਆਸ ਨਾਲ, ਹੈ ਉਹ ਆਸ ਜੇ ਖਤਮ ਹੋ ਗਈ ਤੇ ਆਪਾਂ ਕਿੱਧਰ ਨੂੰ ਜਾਵਾਂਗੇ ਪੁੱਤ? ਜੇ ਉਹਨੇ ਟੈਨਸ਼ਨ ਲੈ ਲਈ ਨਾ ਤੇ ਸਿੱਧਾ ਅਸਰ ਬੱਚੇ ਤੇ ਪੈਣਾ ਵਾ ਪੁੱਤ। ਮੈਂ ਕੀ ਕਰਾਂ, ਤੂੰ ਮੈਨੂੰ ਦੱਸ ਕੋਈ ਹੱਲ ਹੁਣ।
ਉਹ ਤੇ ਮੰਮੀ ਫਿਰ ਬੱਚੇ ਤੇ ਤੇ ਅਸਰ ਪੈਣਾ ਹੀ ਹੈ ਜਦੋਂ ਤੁਸੀਂ ਉਹਨੂੰ ਟੌਰਚਰ ਕਰੋਗੇ ਹਰ ਟਾਈਮ।
ਸਹੀ ਗੱਲ ਆ ਪੁੱਤ, ਪਰ ਮੈਂ ਕਰਾਂ ਕੀ?
ਮੰਮੀ ਤੁਸੀਂ ਵੀਰ ਪਿੰਦੂ ਨਾਲ ਗੱਲ ਕਰਕੇ ਵੇਖੋ, ਮੈਂ ਗੱਲ ਕਰਕੇ ਵੇਖੀ ਪਰ ਮੈਂ ਬਾਰ-ਬਾਰ ਗੱਲ ਕਰਦੀ ਚੰਗੀ ਨਹੀਂ ਲੱਗਦੀ।
ਚੱਲ ਕੋਈ ਨਹੀਂ ਪੁੱਤ, ਤੇਰੇ ਕਹਿਣ ਤੇ ਮੈਂ ਪਿੰਦੂ ਨਾਲ ਗੱਲ ਕਰ ਲੈਣੀ ਆ। ਮੈਂ ਤਾਂ ਤੇਰੇ ਪਿਓ ਨਾਲ ਗੱਲ ਕਰਨ ਜੋਗੀ ਵੀ ਨਹੀਂ, ਉਹਨੇ ਤੇ ਮੇਰੇ ਸਿਰ ਵਿੱਚ ਛਿੱਤਰ ਮਾਰਨੇ ਆ। ਉਹ ਪਤਾ ਮੈਨੂੰ ਕੀ ਕਹਿੰਦੇ ਸੀਗੇ? ਆਂਦੇ ਸੀ ਵੀ ਘਰ ਦੀ ਇੱਜ਼ਤ ਘਰ 'ਚ ਹੀ ਰਹਿਣ ਦੇ, ਪਿੰਦੂ ਵੱਲ ਬਿਠਾਲ ਦੋ ਗੁਰਲੀਨ ਨੂੰ। ਤੇ ਮੈਂ ਮੰਨੀ ਨਹੀਂ ਸੀ ਪੁੱਤ ਉਦੋਂ ਉਦੋਂ ਮੈਂ ਆਪੇ ਆਪਣੇ ਬੇੜੀਆਂ 'ਚ ਵੱਟੇ ਪਾ ਲਏ। ਮੈਂ ਕੀ ਕਰਾਂ ਹੁਣ?
ਮੰਮੀ ਉਦੋਂ ਤੁਸੀਂ ਵੀ ਕਿਸੇ ਦੀ ਸਲਾਹ ਤੇ ਲੈਂਦੇ ਨਹੀਂ, ਜੇ ਤੁਸੀਂ ਉਦੋਂ ਮੰਨ ਜਾਂਦੇ ਤੇ ਅੱਜ ਤੁਹਾਨੂੰ ਆਹ ਦਿਨ ਤੇ ਨਾ ਵੇਖਣੇ ਪੈਂਦੇ।
ਵਾਕਿਆ ਹੀ ਪੁੱਤ, ਆਹ ਤਾਂ ਮੇਰੀ ਸਿਰਦਰਦੀ ਖਰੀਦ ਲਿਆਂਦੀ ਆਪਾਂ। ਬਸ ਚੌਵੀ ਘੰਟੇ ਇਹੋ ਕੰਮ ਲੱਭਦੀ ਰਹਿੰਦੀ ਆ ਵੀ ਕਿਹੜੀ ਗੱਲ ਲੱਭੇ ਤੇ ਮੈਂ ਕਿਹੜੀ ਗੱਲ ਤੇ ਇਹਦੇ ਦੁਆਲੇ ਹੋਵਾਂ। ਅਸੀਂ ਤੇ ਕੜਾਹੇ 'ਚ ਪੈ ਗਏ ਆ ਪੁੱਤ, ਕਿੱਧਰ ਨੂੰ ਜਾਈਏ ਹੁਣ?
ਮੰਮੀ ਉਹਨੂੰ ਗੁਰਲੀਨ ਭਾਬੀ ਚੰਗੀ ਨਹੀਂ ਲੱਗਦੀ, ਉਹਨੂੰ ਇਹ ਆ ਕਿ ਕਿਹੜਾ ਵੇਲਾ ਹੋਵੇ ਤੇ ਇਹਨੂੰ ਮੈਂ ਘਰ ਚੋਂ ਕੱਢ ਦੇਵਾਂ, ਪਰ ਏਦਾਂ ਮੈਂ ਹੋਣ ਨਹੀਂ ਦੇਣਾ।
ਨਹੀਂ ਨਹੀਂ ਪੁੱਤ, ਪੁੱਤ ਮੈਂ ਵੀ ਨਹੀਂ ਹੋਣ ਦੇਣਾ। ਫਿਰ ਵੀ ਜਿੱਦਾਂ ਮਰਜ਼ੀ ਆ ਨਾ, ਉਹ ਵੀ ਸਾਡੇ ਘਰ ਦੀ ਨੂੰਹ ਆ, ਆਪਾਂ ਕਿੱਦਾਂ ਬਾਹਰ ਕਰ ਦਾਂਗੇ ਉਹਨੂੰ? ਹੈਂ, ਆਹ ਤਾਂ ਬੜੀ ਵੱਡੀ ਗਲਤੀ ਮੇਰੇ ਹੱਥੋਂ ਹੋ ਗਈ। ਮੈਂ ਤਾਂ ਹੱਥਾਂ ਨੂੰ ਦੰਦੀਆਂ ਵੱਢਣ ਡਈ ਪੁੱਤ ਨੂੰ ਲਿਆ ਕੇ ਘਰ। ਕੀ ਕਰਾਂ ਹੁਣ ਮੈਂ?
ਤੁਸੀਂ ਵੀਰ ਨਾਲ ਗੱਲ ਕਰਕੇ ਵੇਖੋ, ਜੇ ਨਹੀਂ ਤੇ ਫਿਰ ਇਹਦੇ ਮੰਮੀ ਡੈਡੀ ਨੂੰ ਬੁਲਾਓ।
ਚੱਲ ਕੋਈ ਨਹੀਂ, ਪਹਿਲਾਂ ਤਾਂ ਮੈਂ ਉਹਦੇ ਨਾਲ ਗੱਲ ਕਰਦੀ ਆ ਨਾ ਕਿ ਉਹ ਕਿਹੜੇ ਮੂੰਹੋਂ ਬੋਲਦਾ ਵਾ, ਫਿਰ ਤੈਨੂੰ ਮੈਂ ਦੱਸਦੀ ਆ ਵੀ ਗਾੜੀ ਕੀ ਕਰਨਾ ਵਾ।
ਏਦਾਂ ਤੇ ਕੋਈ ਵੀ ਨਹੀਂ ਕਰਦਾ ਜਿੱਦਾਂ ਇਹ ਕਰਨ ਲੱਗ ਪਈ। ਹਜੇ ਕੱਲ ਦੀ ਵਿਆਹੀ ਆਈ ਆ, ਸਾਰਿਆਂ ਨੂੰ ਚਣੇ ਚਬਾਉਣ ਵੀ ਲੱਗ ਪਈ ਆ। ਏਦਾਂ ਤੇ ਘਰਾਂ ਦੇ ਝੱਟ ਨਹੀਂ ਲੰਘਦੇ ਹੈਗੇ। ਹਜੇ ਤੇ ਨਵੀਂ ਸਵੀਂ ਆ, ਗਾਂਹ ਪਤਾ ਨਹੀਂ ਇਹਨੇ ਕੀ ਤਾਰੇ ਵਿਖਾ ਲੈਣੇ ਆ ਇਹਨਾਂ ਨੇ।
ਰੁਕ ਜਾ ਇੱਕ ਮਿੰਟ, ਕਿੱਥੇ ਚੱਲਿਆ ਵਾ?
ਚੱਲਾਂ ਹੀ ਮਾੜਾ ਜਿਹਾ ਕੰਮ ਹੀ।
ਮੇਰੀ ਗੱਲ ਸੁਣ ਪਹਿਲਾਂ, ਮੋਟਰਸਾਈਕਲ ਆ।
ਕੀ ਹੋਇਆ ਜੀ?
ਮੇਰੀ ਗੱਲ ਸੁਣ ਮੁੰਡਿਆ, ਆ ਜਿਹੜੀ ਅਮਨ ਵਾ ਨਾ, ਇਹਦੀ ਜ਼ੁਬਾਨ ਤੇ ਮੀਟਰ ਲੰਮੀ ਹੋ ਗਈ ਆ ਵੇ, ਬੋਲਣ ਲੱਗੀ ਵੇਂਦੀ ਕੁਛ ਨੀ, ਤੇ ਨਾਲੇ ਇਹੋ ਇਹੋ ਜਿਹੇ ਕਾਰਨਾਮੇ ਕਰਨ ਡਈ ਆ ਨਾ, ਹੁਣ ਕੀ ਦੱਸਾਂ ਤੈਨੂੰ ਮੈਂ, ਮੈਨੂੰ ਸ਼ਰਮ ਆਉਂਦੀ ਦੱਸਦੀ ਨੂੰ।
ਉਹ ਕਿਹੜੇ ਮੰਮੀ ਕਾਰਨਾਮੇ ਕਰਤੇ ਆ?
ਵੇ ਪਿੰਦਰ ਨੇ ਸੋਨਾ ਬਣਾਇਆ ਸੀ ਨਾ ਆਪਣੀ ਗੁਰਲੀਨ ਵਾਸਤੇ, ਤੇ ਉਹ ਮੈਂ ਉਹਦਾ ਹੱਕ ਉਹਨੂੰ ਹੀ ਦੇਣਾ ਸੀਗਾ।
ਹਾਂ। ਹਾਂ
ਇਹਨੇ ਕਿਤੇ ਮੈਨੂੰ ਵੇਖ ਲਿਆ ਵੀ ਉਹਨੂੰ ਮੈਂ ਸੋਨਾ ਫੜਾਉਣ ਡਈ ਆ, ਇਹ ਸੜ ਕੇ ਮਰ ਗਈ।
ਹਾਂ।
ਹੈ ਅਜੇ ਮੈਂ ਰੱਖ ਕੇ ਅਲਮਾਰੀ ਚ ਆਈ ਆ ਤੇ ਮੇਰੇ ਮਗਰੇ ਜਾ ਕੇ ਸੋਨਾ ਫੜ ਕੇ ਤੇ ਦਰਾਹ ਵਿੱਚ ਰੱਖਤਾ ਇਹਨੇ। ਹੈ ਤੇ ਮੁੜ ਕੇ ਆਣ ਕੇ ਤੇ ਕੁੜੀ ਦੇ ਗਲ ਪੈ ਗਈ।
ਹਮ।
ਉਹਨੂੰ ਉਹ ਉਹੋ ਜਿਹੀਆਂ ਗੱਲਾਂ ਕੀਤੀਆਂ, ਇਹੋ ਇਹੋ ਜਿਹੇ ਤਾਨੇ ਮਾਰੇ ਵੀ ਸੁਣੇ ਨਹੀਂ ਉਹ ਜਾਂਦੇ। ਮੈਂ ਕਹਿੰਦੀ ਸੱਚਿਆ ਪਾਤਸ਼ਾਹ ਕਿੱਥੋਂ ਲੈਂਦੀ ਆਪਾਂ।
ਉਹ ਮੰਮੀ ਓਦਾਂ ਹੀ ਕਿਤੇ ਰੱਖ ਦਿੱਤੇ ਹੋਣੇ, ਭੁਲੇਖੇ ਨਾਲ ਰੱਖਤੇ ਹੋਣੇ ਆ।
ਤੂੰ ਨਾ ਮੰਨੀ ਚੰਗਾ, ਜੋ ਇਹ ਕਰਤੂਤਾ ਕਰਨ ਡਈ ਆ ਨਾ, ਚੰਗੀਆਂ ਨਹੀਂ ਕਰਨ ਡਈ, ਤੈਨੂੰ ਮੈਂ ਦੱਸਦਾ। ਉਹਨੂੰ ਪਤਾ ਕੀ ਆਂਦੀ ਸੀ? ਆਂਦੀ ਤੂੰ ਬੰਦਾ ਖਾ ਗਈ ਆਪਣਾ।
ਅੱਛਾ ਮੰਮੀ, ਇਹਨੇ ਏਦਾਂ ਕਿਹਾ ਭਾਬੀ ਨੂੰ? ਚੱਲ ਏਦਾਂ ਕਰਦੇ ਆ ਵੀ ਘੜੀ ਮੁੜੀ ਇਹ ਕੰਮ ਕਰਦੀ ਆ ਤੇ ਇਹਦੇ ਮਾਂ ਪਿਓ ਬੁਲਾਉਂਦੇ ਆ ਤੇ ਉਹਨਾਂ ਨੂੰ ਸੱਦ ਕੇ ਦੱਸਦੇ ਆ।
ਮੇਰੀ ਗੱਲ ਮੇਰੀ ਗੱਲ ਸੁਣ, ਉਹਨਾਂ ਤੱਕ ਜੇ ਗੱਲ ਨਾ ਕਰ। ਕੀ ਗੱਲ ਵਾ, ਤੂੰ ਕਾਹੇ ਕੰਮ ਦਾ ਨਹੀਂ? ਤੂੰ ਨੀ ਇਹਨੂੰ ਸਮਝਾ ਸਕਦਾ? ਇਹਨੂੰ ਪੁੱਛਾਂ ਬਿਠਾ ਕੇ ਵੀ ਕੀ ਬਿਮਾਰੀ ਆ, ਕਿਉਂ ਇਹੋ ਜਿਹੀਆਂ ਗੱਲਾਂ ਕਰਨੀ ਆ, ਕਿਉਂ ਮੰਦੇ ਚੰਗੇ ਬੋਲ ਬੋਲਦੀ ਉਹਨੂੰ ਵਿਚਾਰੀ ਨੂੰ।
ਮੇਰੀ ਗੱਲ ਸੁਣੋ, ਕੀ ਸਪੀਕਰ ਲਾਇਆ ਤੁਸੀਂ ਮਾਂ ਪੁੱਤਾਂ ਨੇ ਹੈ? ਵੀਹ ਲੋਕੀ ਲੰਘਣ ਦੇ ਉਹਨੂੰ ਪੁੱਛੇ ਕਰ ਕਰਕੇ, ਕੀ ਗੱਲ ਹੋ ਗਈ ਆ?
ਉਹ ਕੁਛ ਨੀ ਹੋਇਆ ਡੈਡੀ।
ਨਹੀਂ ਗੱਲ ਕੋਈ ਨਾ ਕੋਈ ਤਾਂ ਜਿਹੜੇ ਕੁੰਡੇ ਦੀ ਉੱਚੀ।
ਹੋਇਆ ਕਿਉਂ ਨਹੀਂਗਾ? ਦੱਸਣਾ ਪੈਣਾ ਤੇਰੇ ਪਿਓ ਨੂੰ ਵੀ, ਸਿਰ ਤੋਂ ਪਾਣੀ ਲੰਘ ਗਿਆ ਵਾ ਹੁਣ।
ਹੈ ਗੱਲ ਦੱਸੋ
ਉਹ ਕਿਤੇ ਸੋਨਾ ਗਾਂਹ ਸਾਹ ਹੋ ਗਿਆ ਵਾ।
ਕਿਹੜਾ ਸੋਨਾ ਗੱਲ ਹੈ, ਤੂੰ ਤੇ ਗੱਲ ਨਹੀਂ ਕੀਤੀ।
ਸੋਨਾ ਕਾਹਦਾ ਗਾਂਹ ਪਿਛਾਂਹ? ਉਹ ਜਿਹੜਾ ਮੇਰੇ ਪੁੱਤ ਨੇ ਬਣਾਇਆ ਸੀ ਪਿੰਦਰ ਨੇ, ਉਹ ਗੁਰਲੀਨ ਦਾ ਹੱਕ ਤੇ ਗੁਰਲੀਨ ਨੂੰ ਦੇਣਾ ਸੀਗਾ, ਤੇ ਨਿੱਕੀ ਆਂਦੀ ਆ ਵੀ ਮੈਨੂੰ ਵੀ ਵੰਡ ਕੇ ਬਰਾਬਰ ਦੋ।
ਆਹੋ, ਇਹ ਤੇ ਵੀ ਬਣਦੀ ਗੱਲ।
ਹੈ ਕਿ ਗੱਲ ਕਰਨ ਵਾਲੀ?
ਲੈ ਦੱਸ, ਜਿਹਦੀ ਚੀਜ਼ ਉਹਦੀ ਰਹਿਣੀ ਹੈਗਾ, ਇਹਨੂੰ ਕੱਖ ਨਹੀਂ ਪਾਇਆ ਆਪਾਂ।
ਉਹ ਉਹ ਚੱਲ ਡੈਡੀ ਹੁਣ ਪਿੰਡ ਨੂੰ ਸੁਣਾਉਣਾ ਵਾ, ਬਹਿ ਕੇ ਗੱਲ ਕਰ ਲੈਨੇ ਆ, ਕੋਈ ਨਹੀਂ।
ਉਹ ਮੇਰੀ ਗੱਲ ਸੁਣ ਲਾ, ਜੇ ਕੋਈ ਗੱਲਬਾਤ ਹੈਗੀ ਨਾ ਇਹੋ ਜੀ, ਤੂੰ ਆਪਣੀ ਨਾਲ ਦੀ ਨੂੰ ਨਾ ਉਹ ਘਰੋਂ ਬਾਹਰ ਕਰਕੇ ਤੂੰ ਗੱਲ ਸਾਰੀ ਸਮਝਾ ਦੇ, ਕਹਿ ਇਹੋ ਜਿਹਾ ਕੰਮ ਨਾ ਕਰੀ ਮੁੜ ਕੇ। ਉਹ ਜਿਹਦਾ ਨਾਂ ਲਾਉਂਦੇ ਆ ਦੇਵੀਆਂ ਵਰਗੀ ਆ।
ਤੁਹਾਨੂੰ ਕੀ ਪਤਾ ਵਾ? ਪਤਾ ਕੀ ਆਂਦੀ ਉਹਨੂੰ? ਉਹਨੂੰ ਆਂਦੀ ਆ ਇਹ ਮੈਨੂੰ ਚੰਗੀ ਨਹੀਂ ਲੱਗਦੀ, ਮੈਨੂੰ ਇਹ ਬੁਰੀ ਬੜੀ ਲੱਗਦੀ ਆ, ਨਫ਼ਰਤ ਆ ਮੈਨੂੰ ਇਹਦੇ ਨਾਲ। ਸੌ ਸੌ ਗੱਲ ਕਰਕੇ ਗਈ। ਤੂੰ ਦੱਸ ਗੁਰਲੀਨ ਕਿੰਨੀ ਕੁ ਮਾੜੀ ਆ?
ਉਹ ਤੇ ਮੰਮੀ ਮੈਨੂੰ ਪਤਾ ਵਾ ਗੱਲਾਂ ਕਰਦੀ ਆ, ਹੁਣ ਮੈਂ ਕੀ ਕਰਾਂ?
ਪਿੰਦੂ ਗੱਲ ਸੁਣ ਲੈ ਮੇਰੀ, ਉਹ ਵੀ ਘਰ ਦੀ ਕੋਈ ਧੀ ਧਿਆਣੀ ਆ, ਸਮਝਿਆ ਗੱਲ ਕਿ ਨਹੀਂ?
ਉਹ ਸਾਡੇ ਘਰ ਦੀ ਵੱਡੀ ਨੂੰਹ ਵਾ।
ਆਹੋ, ਜਿੰਨਾ ਕਾ ਕੇ ਤੇਰਾ ਵਾ ਨਾ, ਇੰਨਾ ਕੁ ਉਹਦਾ ਵੀ ਹੈਗਾ ਇੱਥੇ।
ਉਹ ਚੱਲ ਡੈਡੀ ਜੇ ਤੁਸੀਂ ਆਂਦੇ ਆ, ਉਹ ਚੱਲ ਮੈਂ ਪੁੱਛ ਲੈਣਾ ਉਹਨੂੰ ਹੁਣ।
ਪੁੱਛੀ ਨਾ ਚੱਜ ਨਾਲ ਪੁੱਛੀ,
ਪੁੱਛ ਕੇ ਤਾਂ ਕੰਨ ਚੱਜ ਨਾਲ ਕੰਨ ਖੋਲੀ ਉਹਦੇ, ਕਹਿ ਮੁੜ ਕੇ ਕਿਤੇ ਗਾਂਹ ਆ ਗਏ ਹੋ ਜਾ ਲਾਮ ਆ ਕੇ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਤੈਨੂੰ ਮੈਂ ਦੱਸਾਂ ਗੱਲ।
ਤੇ ਤੂੰ ਵੀ ਕਹਿ ਦੀ ਨਾ ਮੇਰੀ ਭਾਬੀ ਆ ਮਾਵਾਂ ਵਰਗੀ ਵੱਡੀ, ਤੇ ਤੂੰ ਏਦਾਂ ਕਿੱਦਾਂ ਬੋਲ ਲਿਆ ਉਹਨੂੰ?
ਆਹੋ,
ਉਹ ਮੈਂ ਤੇ ਮੰਮੀ ਕਹਿੰਦਾ ਰਹਿੰਦਾ ਵਾ, ਪਰ ਉਹ ਮੰਨਦੀ ਨਹੀਂ ਆ।
ਮਾਰਦੀ ਕਿਉਂ ਨਹੀਂ ਕੀ ਹੱਦ ਕੀਤੀ ਆ? ਕਿਆ ਉਤਰਾ ਹੀ ਵਿੱਚ ਵਿੱਚ ਕਰੀ ਜਾਂਦਾ ਦੇ ਸਾਹਮਣੇ।
ਉਹਨੂੰ ਚੰਗੀ ਤਰ੍ਹਾਂ ਸਮਝਾ।
ਉਹ ਕੋਈ ਨਹੀਂ, ਹੁਣ ਮੈਂ ਸਮਝਾਉਣਾ ਵਾ ਇੱਕ ਵਾਰੀ, ਜੇ ਮੰਨ ਜੂਗੀ ਠੀਕ ਆ, ਜੇ ਨਾ ਮੰਨੂਗੀ ਤੇ ਫਿਰ ਇਹਦੇ ਮਾਂ ਪਿਓ ਸੱਦ ਲਾਂਗੇ।
ਉਹਨੂੰ ਨਾ ਚੰਗੀ ਤਰ੍ਹਾਂ ਸਮਝਾ ਦਿਆ ਕਰ, ਮੁੜ ਕੇ ਇਹੋ ਜਿਹੀ ਗੱਲ ਹੋਈ ਤੇ ਮੈਨੂੰ ਫਿਰ ਦੱਸੀ ਫਿਰ। ਮੈਂ ਕਰੂੰਗਾ ਭਾਈ ਹੁਣਾਂ ਨੂੰ ਫੋਨ ਫਿਰ।
ਚੱਲ ਕੋਈ ਨੀ, ਵੇਖ ਲੈਨੇ ਨਾ ਇਹਦੇ ਵੱਲ ਇਹ ਕੀ ਕਰਦਾ ਵਾ, ਫੇਰ ਸੱਦਾਂਗੇ ਉਹਦੇ ਮਾਂ ਪਿਓ।
ਉਹ ਚੱਲ ਮੈਂ ਪੁੱਛਦਾ ਵਾਂ।
ਕਿਆ ਪੁੱਛ ਉਹਨੂੰ ਜਾ ਕੇ। ਇਹ ਗੱਲ ਸੁਣ ਲੈ, ਗਲਤੀ ਸਾਰੀ ਇਹਦੀ ਹੈ। ਇਹ ਸਾਡੇ ਹੁੰਦਿਆਂ ਕੋਹ ਤੋਂ ਜਾਂਦੇ ਉੱਥੇ ਵਿੱਚ ਵਿੱਚ ਫੇਰ ਕਰਨਾ ਪੈਂਦਾ ਹੈ।
ਇਹਦੀ ਇਹਦੀ ਗਲਤੀ ਕੋਈ ਨੀ ਗੀ, ਉਹ ਚਲਾਕੋ ਮਾਸੀ ਆ, ਉਹ ਜਿੱਦਣ ਨੀ ਦਿੰਦੀ ਕਿਸੇ ਨੂੰ, ਉਹ ਤੇ ਸਾਡੇ ਮੂਹਰੇ ਨੀ ਗੀ ਕਰਦੀ ਘੱਟ, ਤੇ ਇਹਨੂੰ ਇਹਨੂੰ ਕੀ ਸਮਝਦੀ ਹੋਣੀ ਆ? ਉਹ ਤਾਂ ਸਾਰਿਆਂ ਨੂੰ ਵਾਰੇ ਆਉਣ ਦਿੰਦੀ।
ਤੇ ਚੱਲ ਹੁਣ ਗਿਆ ਵਾ, ਤੂੰ ਹੀ ਹੁਣ ਸ਼ਾਂਤੀ ਰੱਖ, ਕੋਈ ਨਹੀਂ ਆ ਜਾਂਦਾ ਵਾ।
ਚੱਲ ਵੇਖ ਲੈਨੇ ਨੇ ਕੀ ਕਰਦਾ ਵਾ, ਤੇ ਫਿਰ ਸੱਦਾਂਗੇ ਇਹਦੇ ਮਾਂ ਪਿਓ ਨੂੰ।
ਆਹ, ਪਰ ਨਾ ਗੱਲ ਬੜੀ ਮਾੜੀ ਹੈ, ਇਹੋ ਜਿਹਾ ਕੰਮ ਚਾਹੀਦਾ ਨਹੀਂ ਕਰਨਾ।
ਹੋਰ ਚੱਲ ਵੇਹਨੀ ਆ ਨਾ ਕੀ ਕਰਦਾ ਹੁਣ।
ਕੋਪਾ ਹੀ ਆ ਗਿਆ। ਜੇ ਮੈਂ ਅਮਨ ਦੀ ਕਰਾਂ ਤੇ ਮੰਮੀ ਗੁੱਸੇ ਹੁੰਦੀ ਆ, ਤੇ ਜੇ ਮੈਂ ਮੰਮੀ ਦੀ ਕਰਾਂ ਤਾਂ ਅਮਨ ਗੁੱਸੇ ਹੁੰਦੀ ਆ, ਕਰਾਂ ਤੇ ਕਰਾਂ ਕੀ?
ਹੋਰ ਸੁਣਾ ਪੁੱਤ, ਠੀਕ ਠਾਕ ਵਾ? ਰੋਟੀ ਰਾਟੀ ਖਾਧੀ ਆ? ਕਿੱਦਾਂ ਕੰਮ ਕਰਦਾ? ਸਭ ਠੀਕ ਠਾਕ ਆ? ਮੇਰੀ ਗੱਲ ਸੁਣ ਯਾਰ, ਕਿੰਨੇ ਸਾਲ ਹੋ ਗਿਆ, ਹੁਣ ਤੇ ਮਿਲਣ ਨੂੰ ਬੜਾ ਜੀ ਕਰਦਾ ਵਾ। ਇੱਕ ਵਾਰੀ ਗੇੜਾ ਮਾਰ ਜਾ ਤੂੰ ਆਣ ਕੇ। ਹੈਂ, ਅਗਲੇ ਸਾਲ ਆਏਗਾ ਦਸੰਬਰ ਜਨਵਰੀ ਚ? ਚੱਲ ਠੀਕ ਆ ਮੇਰਾ ਪੁੱਤ। ਹੈਂ, ਚੱਲ ਮਾਰ ਜੀ ਇੱਕ ਗੇੜਾ ਪੁੱਤ, ਕੋਈ ਨਹੀਂ, ਫੇਰ ਪਤਾ ਨਹੀਂ ਕਦੋਂ ਆਵੇਂ, ਫੇਰ ਇੱਕ ਵਾਰੀ ਆ ਜਾ ਹੁਣ। ਹੈਂ, ਚੱਲ ਠੀਕ ਆ, ਫੇਰ ਚੱਲਿਆ ਕੰਮ ਤੇ ਤੇ ਹੈਂ, ਚੰਗਾ ਚੰਗਾ ਚੰਗਾ। ਹਾਂ ਠੀਕ ਆ ਸਾਰੇ।
ਮੁੰਡੇ ਦਾ ਫੋਨ ਆਉਂਦਾ ਕਹਿੰਦਾ ਕਾਹਲੀ ਆ, ਹੁਣ ਕੰਮ ਤੇ ਚੱਲਿਆ ਵਾਂ।
ਅੱਛਾ ਅੱਛਾ, ਠੀਕ ਠਾਕ ਨਾ ਦਾ?
ਹਾਂ ਵਧੀਆ ਵਾ। ਮੈਂ ਕਿਹਾ ਨਾਲੇ ਮੈਂ ਕਿਹਾ ਸਾਡਾ ਨੀ ਉਹ ਜੀ ਲੱਗਦਾ, ਮੈਂ ਕਿਹਾ ਤਿੰਨ ਚਾਰ ਸਾਲ ਹੋ ਗਏ ਗਏ ਨੂੰ, ਮੈਂ ਕਿਹਾ ਇੱਕ ਵਾਰੀ ਆ ਪਿੰਡ ਗੇੜਾ ਗਾੜਾ ਮਾਰਨਾ ਨੂੰ ਮਿਲ ਕੇ ਤੇ ਜਾ।
ਹਾਂ, ਮੈਂ ਨਾ ਤੁਹਾਡਾ ਹਿਸਾਬ ਲਾਇਆ ਵਾ, ਤੁਸੀਂ ਮਾਸਾ ਸਿਆਣਪ ਨਹੀਂ ਵਰਤਦੇ। ਪੰਜ ਰੁਪਈਆਂ ਦੀ ਲਾ ਕੇ ਘੱਲਿਆ ਵਾ ਤੇ ਉਹਦੇ ਲਾਗੇ ਘੜੀ ਘੜੀ ਕਵਾਂਗੇ ਸਾਡਾ ਜੀ ਨਹੀਂ ਲੱਗਦਾ। ਉਹ ਤੇ ਨਿਆਣਾ ਵਾ, ਮੂੰਹ ਚੁੱਕ ਕੇ ਆ ਜਾਏਗਾ। ਤੇ ਪਤਾ ਕਿੰਨੀਆਂ ਟਿਕਟਾਂ ਮਹਿੰਗੀਆਂ ਵਾ? ਚੁੱਪ ਕਰਕੇ ਤੇ ਬੈਠੇ ਰਹੋ। ਲੋਕਾਂ ਦੀਆਂ ਮਾਵਾਂ ਕਹਿੰਦੀਆਂ, ਤੁਸੀਂ ਆਪ ਹੀ ਕਹਿਣ ਡੱਪੇ ਜੀ।
ਸਿਧਾਣੇ ਹੁਣ ਟਿਕਟਾਂ ਵੱਲ ਵੇਂਦੇ ਰਹਿਣਾ ਵਾ। ਹੁਣ ਨਿਆਣਾ ਕਦੋਂ ਦਾ ਗਿਆ, ਜੀਤ ਕਰਦਾ ਨਾ ਕਿਤੇ ਇੱਕ ਵਾਰੀ ਆ ਕੇ ਮਿਲੇ।
ਉਹ ਚੱਲ ਕੋਈ ਨੀ, ਕਿਤੇ ਇਹਨੂੰ ਸੈੱਟ ਹੋ ਲੈਣ ਦੋ। ਘੜੀ ਘੜੀ ਨੀ ਨਿਆਣੇ ਨੂੰ ਪਿੰਡ ਵੱਲ ਧੂਈਦਾ, ਨਿਆਣੇ ਦਾ ਫਿਰ ਪਿੰਡ ਵੱਲ ਘਰ ਵੱਲ ਹੀ ਧਿਆਨ ਰਹਿੰਦਾ ਵਾ। ਆ ਮੇਰੇ ਵੱਲ ਵੇਖ, ਮੈਂ ਵੀ ਦਿਲ ਤੇ ਪੱਥਰ ਧਰਿਆ, ਮੇਰਾ ਜੀ ਨਹੀਂ ਕਰਦਾ? ਜੀ ਕਰਦਾ ਮੇਰਾ ਪੁੱਤ ਭੱਜ ਕੇ ਆਵੇ, ਮੈਂ ਘੁੱਟ ਕੇ ਮਿਲਾਂ।
ਮੇਰੀ ਗੱਲ ਸੁਣ, ਤੂੰ ਤੇ ਮੈਨੂੰ ਕਹਿੰਦੀ ਆ ਨਾ, ਤੇ ਜੀ ਉਹਦਾ ਵੀ ਕਰਦਾ ਉਹਨੂੰ, ਉਹ ਵੀ ਆਂਦਾ ਉਹ ਵੀ ਆਂਦਾ ਵੀ ਮੈਂ ਜਾਵਾਂ ਤੇ ਛੇਤੀ ਜਾ ਕੇ ਮਿਲਾਂ।
ਤੇ ਉਹ ਮੈਂ ਚੱਲ ਕੋਈ ਨੀ, ਨਿਆਣਾ ਵਾ, ਚੱਲ ਕਹਿੰਦਾ ਵਾ ਨਾ, ਕੋਈ ਕੋਈ ਨੀ ਪੁੱਤ, ਆ ਜੀ ਆ ਜੀ ਆ ਜੀ ਆ ਜੀ ਕਹਿੰਦੇ ਨੂੰ ਕੋਈ ਸਾਲ ਦੋ ਹੋਰ ਲੰਘਾ ਲੈਣੇ।
ਚਲ ਆ ਹਾਂ, ਕੱਪੜੇ ਬਦਲ ਕੇ ਤੇ ਆਈਏ ਤੇ ਆਣ ਕੇ ਧਰਨਾ ਧੁਰਨਾ ਕੱਢੀਏ, ਆ ਜਾ।
ਚਲੋ ਚਲੋ, ਪੱਠੇ ਪੁੱਠੇ ਪਾ ਲਏ ਜੇ?
ਆਹੋ ਸਾਰਾ ਕੰਮ ਹੋਇਆ ਪਹਿਲਾਂ ਹੀ ਤੇ ਆ ਚੱਲੀਏ।
ਹਾਂ।
ਚੱਲ ਨਾ।
ਕੀ ਹੋ ਗਿਆ ਵਾ? ਕਿੱਥੇ ਚੱਲੇ ਤੁਸੀਂ?
ਹੁਣ ਆ ਕਿੱਥੇ, ਮੈਂ ਨੀ ਕਿਤੇ ਚੱਲਾਂ। ਤੂੰ ਫੜ ਬੈਗ ਤੇ ਤੂੰ ਚੱਲਦੀ ਹੋ ਇੱਥੋਂ।
ਹਾਏ ਹਾਏ, ਕਿੱਥੇ ਜਾਵਾਂ ਮੈਂ?
ਤੂੰ ਰੋਜ਼ ਦਿਹਾੜੀ ਕੀ ਪਵਾੜਾ ਪਾਇਆ ਹੁੰਦਾ ਵਾ? ਤੂੰ ਸੋਨਾ ਗਾਂਹ ਪਿਛਾਂਹ ਕਿਉਂ ਕੀਤਾ ਤੂੰ?
ਕੀ ਹੋ ਗਿਆ ਵਾ? ਮੈਂ ਕਦੋਂ ਕੀਤਾ? ਮੈਂ ਗਾਂਹ ਪਿਛਾਂਹ ਥੋੜੀ ਕੀਤਾ।
ਹੋਣ ਕਿਹਨੇ ਕੀਤਾ ਵਾ?
ਤੁਹਾਨੂੰ ਕਿਹਨੇ ਕਹਿਤਾ?
ਮੰਮੀ ਆਖਣੀ ਤੂੰ ਰੋਜ਼ ਆਪਣੀਆਂ ਆਦਤਾਂ ਤੋਂ ਬਾਜ਼ ਹੀ ਨਹੀਂ ਆਉਂਦੀ, ਕਦੀ ਕੋਹ ਕਰ ਕਦੀ ਕੋਹ ਕਰ। ਪਹਿਲਾਂ ਤੂੰ ਬੜੀ ਚੰਗੀ ਬਣਦੀ ਫਿਰਦੀ ਸੀ।
ਮੈਂ ਨਹੀਂ,
ਤੂੰ ਫੜ ਬੈਗ ਤੇ ਚੱਲਦੀ ਮੰਨ ਤੂੰ।
ਮੇਰੀ ਗੱਲ ਸੁਣੋ, ਨਹੀਂ ਕਰਦੀ ਅੱਗੇ ਤੋਂ।
ਕਿਉਂ ਨਹੀਂ ਕਰਦੀ? ਰੋਜ਼ ਗਲਤੀਆਂ ਕਰ ਕਰਕੇ ਨਾ ਤੇ ਫਿਰ ਤੂੰ ਕਹਿੰਦੀ ਆ ਮੈਂ ਨਹੀਂ ਕਰਦੀ। ਤੂੰ ਫੜ ਫੜ ਤੂੰ ਚੱਲ।
ਮੇਰੀ ਗੱਲ ਸੁਣੋ ਹਾਂ, ਬਹਿ ਕੇ ਗੱਲ ਕਰ ਲਓ ਹਾਂ।
ਕੀ ਗੱਲ ਸੁਣਾ? ਬਹਿ ਕੇ ਕੀ ਗੱਲ ਕਰਨੀ ਆ? ਤੂੰ ਤੇ ਮੇਰੀ ਨੱਕ ਵਢਾਤੀ ਸਾਰੇ ਟੱਬਰ 'ਚ। ਤੂੰ ਜਦੋਂ ਦੀ ਆਈ ਆ ਭਾਬੀ ਦੇ ਦਿਵਾਲੇ ਹੋਈ ਆ।
ਮੈਂ ਕਹਿਣ ਡਈ ਨਾ ਹੁਣ ਮੈਨੂੰ ਮਾਫ ਕਰ ਦੋ, ਮੈਂ ਨਹੀਂ ਕਰਦੀ ਅੱਗੇ ਤੋਂ।
ਤੂੰ ਮਾਫ ਕਰ ਦੋ ਮਾਫ ਕਰ ਦੋ, ਤੂੰ ਬਸ ਇਹੋ ਬਹਾਨਾ ਲਾਇਆ ਵਾ।
ਤੇ ਨਹੀਂ ਮੈਨੂੰ ਕੱਢ ਕੇ ਸੌਖੇ ਰਹਿ ਜਾਓਗੇ?
ਜੇ ਉਹਨੂੰ ਲੈ ਹੀ ਆਂਦਾ ਵਾ ਤੇ ਤੂੰ ਬਸ ਸਿਰ ਤੇ ਚੁੱਕਿਆ ਵਾ ਵੀ ਉਹਨੂੰ ਕੱਢ ਦੋ ਹੁਣ ਕਿਸ ਤਰ੍ਹਾਂ।
ਮੈਂ ਨਹੀਂ ਕਰਦੀ, ਬਸ ਮਾਫ ਕਰ ਦੋ ਮੈਨੂੰ। ਉਹਨਾਂ ਦੇ ਪਿੱਛੇ ਲੱਗ ਕੇ ਮੈਨੂੰ ਕੱਢਣ ਆ ਗਏ ਘਰੋਂ।
ਉਹਨਾਂ ਦੇ ਪਿੱਛੇ ਲੱਗ ਕੇ ਨੀ ਮੈਂ ਕੱਢਣ ਆਇਆ, ਮੈਂ ਕਿਤੇ ਚੱਲਾਂ ਸੀ ਤੇ ਮੰਮੀ ਨੇ ਡੱਕ ਕੇ ਮੈਨੂੰ ਇਹ ਗੱਲ ਦੱਸੀ ਆ।
ਇੱਕ ਵਾਰੀ ਮਾਫ ਕਰ ਦੋ, ਮੈਂ ਤੁਹਾਨੂੰ ਕਹਿਣ ਤੇ ਨਹੀਂ ਨਹੀਂ ਕਰਦੀ।
ਆਹ ਪਿਆ ਈ ਬੈਗ, ਹੁਣ ਗਲਤੀ ਕੀਤੀ ਨਾ ਤੇ ਤੇਰੇ ਮਾਂ ਪਿਓ ਬੁਲਾਉਣੇ ਮੈਂ।
ਵੇ ਕਿੰਨੇ ਪੰਪ ਚਾਣ ਕੇ ਡੇ ਆ ਹੱਥ ਚਲਾਕੀ ਕਰਨ। ਹਾਏ, ਇਹਨਾਂ ਨੇ ਤੇ ਮੈਨੂੰ ਸੱਚੀ ਕੱਢ ਦੇਣਾ ਸੀ ਅੱਜ। ਦਿੱਤੇ ਵੀ ਬੜੇ ਪੰਪ ਮਾਂ ਇਹਦੀ ਨੇ ਇਹਨੂੰ। ਜੇ ਤੇ ਇਹਨਾਂ ਨੇ ਮੈਨੂੰ ਕੱਢ ਦਿੱਤਾ ਤੇ ਮੇਰੇ ਤੇ ਮਾਂ ਪਿਓ ਨੇ ਵੀ ਨਹੀਂ ਰੱਖਣਾ ਮੈਨੂੰ। ਉਹਨਾਂ ਨੇ ਤੇ ਜਿੰਦੇ ਜੀ ਮੈਨੂੰ ਮਾਰ ਦੇਣਾ ਵੀ ਆਹ ਕੰਮ ਕਰਨੀ ਹੈ ਉੱਥੇ ਜਾ ਕੇ। ਉਦੋਂ ਤੇ ਲਿੱਲ ਚੁੱਕੀ ਮੈਂ ਉੱਥੇ ਵਿਆਹ ਕਰਾਉਣਾ, ਉੱਥੇ ਵਿਆਹ ਕਰਾਉਣਾ। ਅਮਨ ਛੱਡ ਮਣਾ, ਤੂੰ ਹੁਣ ਥੋੜਾ ਘੱਟ ਜਾ ਅੱਗੇ ਨਾਲੋਂ, ਨਹੀਂ ਤੇ ਇਹਨਾਂ ਨੇ ਤੈਨੂੰ ਇੱਥੇ ਰਹਿਣ ਨਹੀਂ ਦੇਣਾ। ਜੇ ਇੱਥੇ ਰਹਿਣਾ ਨਾ, ਥੋੜੇ ਦਿਨ ਸ਼ਾਂਤੀ ਰਹਿ, ਫੇਰ ਕਰੀ ਕੰਮ ਜੋ ਕਰਨਾ ਵਾ।